ਨਮਸਕਾਰ, Bill TV ਦੇ ਪ੍ਰੋਗਰਾਮ breakfastnews ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਫਿਰ ਤੋਂ ਗੱਲ ਕਰਨੀ ਹੈ ਡੋਨਲਡ ਟਰੰਪ ਔਰ ਡੋਨਲਡ ਟਰੰਪ ਦੇ ਫੈਸਲਿਆਂ ਦੀ, ਕਿਉਂਕਿ ਡੋਨਲਡ ਟਰੰਪ ਜਦੋਂ ਤੋਂ ਰਾਸ਼ਟਰਪਤੀ ਬਣੇ ਨੇ, ਬੜੇ ਖਤਰਨਾਕ ਖਤਰਨਾਕ ਫੈਸਲੇ ਲਏ ਗਏ ਨੇ। ਪੂਰੀ ਦੁਨੀਆ ਦੀ ਜਿਹੜੀ ਅਰਥ ਵਿਵਸਥਾ, ਉਸ ਨੂੰ ਇੱਕ ਵਾਰ ਝਟਕਾ ਵੀ ਵੱਜਾ ਹੈ ਔਰ ਫਿਰ ਤੋਂ ਇੱਕ ਉਮੀਦ ਜਾਗੀ ਸੀ ਕਿ ਡੋਨਲਡ ਟਰੰਪ ਦੇ ਖਿਲਾਫ ਉੱਥੇ ਦੀਆਂ ਵਿਰੋਧੀ ਧਿਰਾਂ ਖੜੀਆਂ ਹੋ ਸਕਦੀਆਂ ਨੇ ਜਾਂ ਫਿਰ ਕੋਰਟ ਦੇ ਜਿਹੜੇ ਹੁਕਮ ਹੋਣਗੇ, ਉਹਨਾਂ ਨੂੰ ਤੇ ਟਰੰਪ ਨੂੰ ਮੰਨਣਾ ਹੀ ਪਏਗਾ। ਜਦੋਂ ਕੋਰਟ ਦਾ ਹੁਕਮ ਕੋਈ ਆਏਗਾ, ਟਰੰਪ ਨੂੰ ਮੰਨਣਾ ਪਏਗਾ। ਪਰ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਡੋਨਲਡ ਟਰੰਪ ਦੇ ਵੱਲੋਂ 1798 ਦੇ ਵਿੱਚ ਬਣਿਆ ਹੋਇਆ ਇੱਕ ਕਾਨੂੰਨ, ਉਸ ਨੂੰ ਦੁਬਾਰਾ ਤੋਂ ਇੰਪਲੀਮੈਂਟ ਕਰ ਦਿੱਤਾ ਗਿਆ ਹੈ ਅਮਰੀਕਾ ਦੇ ਵਿੱਚ। ਦਰਅਸਲ ਉਹ ਕਾਨੂੰਨ ਕੀ ਸੀ, ਉਹਦੇ ਤੇ ਬਾਅਦ ਚ ਜ਼ਿਕਰ ਕਰਾਂਗੇ, ਪਰ ਸਭ ਤੋਂ ਪਹਿਲਾਂ ਤੁਹਾਡੇ ਲਈ ਇਹ ਜਾਣਨਾ ਜ਼ਰੂਰੀ ਹੈ ਕਿ ਸ਼ਾਇਦ ਪਿਛਲੇ ਕੁਝ ਦਿਨਾਂ ਤੋਂ ਤੁਹਾਡੇ ਸਾਹਮਣੇ ਉਹ ਖਬਰਾਂ ਨਹੀਂ ਆ ਰਹੀਆਂ ਸੀ ਕਿ ਅਮਰੀਕਾ ਦੇ ਵੱਲੋਂ ਲੋਕਾਂ ਨੂੰ ਹੁਣ ਡਿਪੋਰਟ ਕੀਤਾ ਜਾ ਰਿਹਾ ਹੈ ਜਾਂ ਫਿਰ ਨਹੀਂ, ਕਿਉਂਕਿ ਪਹਿਲਾਂ ਤਾਂ ਅਮਰੀਕਾ ਦੇ ਵੱਲੋਂ ਆਪ ਆਪਣੇ ਅਫੀਸ਼ੀਅਲ ਪੇਜ ਦੇ ਉੱਪਰ ਇਹਦੀ ਜਾਣਕਾਰੀ ਦਿੱਤੀ ਜਾ ਰਹੀ ਸੀ ਕਿ ਹਾਂ, ਅਸੀਂ ਇੰਨੇ ਬੰਦੇ ਡਿਪੋਰਟ ਕਰ ਦਿੱਤੇ, ਆਹ ਮੁਲਕ ਭੇਜ ਦਿੱਤੇ, ਉਹ ਮੁਲਕ ਭੇਜ ਦਿੱਤੇ। ਪਰ ਜੇ ਤੁਹਾਨੂੰ ਲੱਗਦਾ ਹੈ ਕਿ ਸ਼ਾਇਦ ਉਹ ਕੰਮ ਰੁਕ ਗਿਆ, ਤਾਂ ਤੁਸੀਂ ਬਿਲਕੁਲ ਗਲਤ ਹੋ। ਬੀਤੇ ਕੱਲ੍ਹ ਹੀ ਇੱਕ ਦੋ ਜਹਾਜ਼ ਭਰ ਕੇ ਭੇਜੇ ਗਏ ਅਲਸਵਾਡੋਰ। ਸੋ ਦੋ ਜਹਾਜ਼ ਭਰ ਕੇ ਭੇਜੇ ਗਏ ਨੇ, 261 ਵਿਅਕਤੀਆਂ ਨੂੰ ਡਿਪੋਰਟ ਕੀਤਾ ਗਿਆ ਅਮਰੀਕਾ ਤੋਂ ਔਰ ਅਮਰੀਕਾ ਦੇ ਵੱਲੋਂ ਹੁਣ ਇਹ ਜਿਹੜਾ ਇੱਕ ਵਾਰ ਫਿਰ ਤੋਂ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਗਿਆ ਹੈ। ਦਰਅਸਲ ਸ਼ਿਕੰਜਾ ਕੱਸਿਆ ਜਾ ਰਿਹਾ ਸੀ। ਉਹ ਖਬਰ ਤੁਹਾਡੇ ਲਈ ਜਾਣਨੀ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਇਹ ਨਹੀਂ ਕਿ ਅਸੀਂ ਜੇ ਖਬਰ ਨਹੀਂ ਤੁਹਾਨੂੰ ਦੱਸ ਰਹੇ ਕੋਈ ਕਿ ਅਮਰੀਕਾ ਹੁਣ ਡਿਪੋਰਟ ਕਰ ਰਿਹਾ ਬੰਦੇ ਜਾਂ ਫਿਰ ਨਹੀਂ, ਮਤਲਬ ਜਾਂ ਤਾਂ ਉਹਦਾ ਤਾਲੁਕ ਭਾਰਤੀਆਂ ਦੇ ਨਾਲ ਹੋਵੇ, ਪੰਜਾਬੀਆਂ ਦੇ ਨਾਲ ਹੋਵੇ, ਫਿਰ ਆਪਾਂ ਉਸ ਖਬਰ ਦੇ ਉੱਤੇ ਜ਼ਿਕਰ ਕਰਦੇ ਹਾਂ। ਪਰ ਇਸ ਖਬਰ ਦੇ ਉਸ ਉੱਪਰ ਜ਼ਿਕਰ ਇਸ ਕਰਕੇ ਕਰ ਰਹੇ ਹਾਂ ਅੱਜ ਕਿ ਵੈਨਜ਼ੂਏਲਾ ਦੇ ਲੋਕ 261 ਦੇ 261 ਬੰਦੇ ਵੈਨਜ਼ੂਏਲਾ ਦੇ ਸੀ, ਅਲਸਵਾਡੋਰ ਭੇਜੇ ਗਏ ਨੇ, ਉਹਨਾਂ ਨੂੰ ਡਿਪੋਰਟ ਕੀਤਾ। ਪਰ ਉਹਨਾਂ ਦੀ ਗੱਲ ਕਰਨੀ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਜਿਹੜਾ ਮੈਂ 1798 ਦੇ ਇੱਕ ਕਾਨੂੰਨ ਦਾ ਜ਼ਿਕਰ ਕੀਤਾ, 1798 ਦੇ ਵਿੱਚ ਅਮਰੀਕਾ 'ਚ ਇੱਕ ਕਾਨੂੰਨ ਬਣਿਆ ਸੀ, ਉਸ ਕਾਨੂੰਨ ਨੂੰ ਦੁਬਾਰਾ ਤੋਂ ਲਾਗੂ ਕਰ ਦਿੱਤਾ। ਦਰਅਸਲ ਅਲਸਵਾਡੋਰ ਜਿਹੜੇ ਇਹ ਵਿਅਕਤੀ ਭੇਜੇ ਗਏ ਨੇ 261, ਇਹਨਾਂ ਨੂੰ ਲੈ ਕੇ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੀ, ਜਿਸ ਦੇ ਵਿੱਚ ਜੱਜ ਦੇ ਵੱਲੋਂ ਕਿਹਾ ਗਿਆ ਸੀ ਕਿ ਇਹਨਾਂ ਲੋਕਾਂ ਨੂੰ ਡਿਪੋਰਟ ਨਾ ਕੀਤਾ ਜਾਵੇ, ਇਹਨਾਂ ਦੀ ਅਰਜ਼ੀ ਆਈ ਹੈ, ਉਹਦੇ ਤੇ ਸੁਣਵਾਈ ਹੋਏਗੀ, ਉਸ ਤੋਂ ਬਾਅਦ ਅਸੀਂ ਫੈਸਲਾ ਦੇਵਾਂਗੇ। ਪਰ ਡੋਨਲਡ ਟਰੰਪ ਨੇ 1798 ਵਾਲੇ ਉਸ ਕਾਨੂੰਨ ਦਾ ਹਵਾਲਾ ਦਿੰਦੇ ਉਸ ਨੂੰ ਦੁਬਾਰਾ ਤੋਂ ਇੱਕ ਵਾਰ ਇੰਪਲੀਮੈਂਟ ਕਰਦਿਆਂ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਜਿਹੜਾ ਕੋਰਟ ਦਾ ਹੁਕਮ ਆਏਗਾ ਉਹ ਮੰਨ ਲਾਂਗੇ, ਤੁਸੀਂ ਬੰਦਿਆਂ ਨੂੰ ਭੇਜੋ। ਕੋਰਟ ਦਾ ਹੁਕਮ ਆ ਗਿਆ। ਡੋਨਲਡ ਟਰੰਪ ਨੇ ਕਿਹਾ ਲਿਖਤੀ ਨਹੀਂ ਹੱਲੇ ਤੱਕ ਆਇਆ ਸਾਡੇ ਕੋਲ, ਜਦ ਤੱਕ ਲਿਖਤੀ ਨਹੀਂ ਆਂਦਾ ਉਦੋਂ ਤੱਕ ਤੁਸੀਂ ਇਦਾਂ ਕਰੋ, ਬੰਦੇ ਭੇਜੋ, ਵਾਪਸ ਮੰਗਾ ਲਾਂਗੇ ਫਿਰ ਇਹਨਾਂ ਨੂੰ। ਮਤਲਬ ਕਿ ਉੱਥੇ ਦੇ ਕੋਰਟ ਦੇ ਵੱਲੋਂ ਕੋਈ ਫੈਸਲਾ ਦਿੱਤਾ ਗਿਆ ਹੋਵੇ, ਜੱਜ ਦੇ ਫੈਸਲੇ ਨੂੰ ਇਗਨੋਰ ਕਰਦਿਆਂ ਡੋਨਲਡ ਟਰੰਪ ਨੇ ਆਪਣੀ ਮਰਜ਼ੀ ਕਰਦਿਆਂ ਅਲਸਵਾਡੋਰ 261 ਬੰਦੇ ਵੈਨਜ਼ੂਏਲਾ ਦੇ ਭੇਜ ਦਿੱਤੇ ਨੇ ਔਰ ਵੈਨਜ਼ੂਏਲਾ ਦੇ ਨਾਲ ਵੀ ਇੱਕ ਸੰਧੀ ਹੋਈ ਹੈ। ਔਰ ਵੈਨਜ਼ੂਏਲਾ ਉੱਥੇ ਦੀ ਜਿਹੜੀ ਜੇਲ੍ਹ ਹੈ, ਉਹ ਬੜੀ ਫੇਮਸ ਜੇਲ੍ਹ ਹੈ, ਜਿਹਦੇ ਵਿੱਚ 40,000 ਕੈਦੀਆਂ ਨੂੰ ਇੱਕ ਟਾਈਮ ਦੇ ਉੱਤੇ ਰੱਖਿਆ ਜਾ ਸਕਦਾ ਹੈ। ਔਰ ਉੱਥੇ ਦੀ ਜਿਹੜੀ ਤਾੜਨਾ ਹੈ, ਉਹ ਕਹਿੰਦੇ ਕਿ ਬੜੇ ਸਖਤ ਉੱਥੇ ਦਾ ਅੰਦਰ ਦਾ ਸਾਰਾ ਸੰਵਿਧਾਨ ਬਣਿਆ ਹੋਇਆ ਜੇਲ੍ਹ ਦੇ ਅੰਦਰ ਦਾ, ਮਤਲਬ ਕਿ ਵਾਕਈ ਉਹ ਬੜੀ ਖਤਰਨਾਕ ਜੇਲ੍ਹ ਹੈ। ਔਰ ਹੁਣ ਲੋਕਾਂ ਨੂੰ ਉੱਥੇ ਭੇਜਣਾ ਸ਼ੁਰੂ ਕਰ ਦਿੱਤਾ ਗਿਆ ਹੈ। ਸੋ ਅਲਸਵਾਡੋਰ ਜਿਹੜੇ ਲੋਕ ਜਾਣਗੇ, ਉਹਨਾਂ ਨੂੰ ਫਿਰ ਉਹਨਾਂ ਦੇ ਮੁਲਕ ਕਿਸ ਤਰੀਕੇ ਨਾਲ ਭੇਜਿਆ ਜਾਂਦਾ, ਉਹ ਤਾਂ ਬਾਅਦ ਦੀ ਗੱਲ ਹੈ, ਪਰ ਅਲਸਵਾਡੋਰ ਭੇਜ ਦੇਣਾ ਹੀ ਬਹੁਤ ਵੱਡੀ ਗੱਲ ਹੈ, ਕਿਉਂਕਿ ਉਹ ਜੇਲ੍ਹ ਬੜੀ ਖਤਰਨਾਕ ਜੇਲ੍ਹਾਂ ਦੇ ਵਿੱਚੋਂ ਇੱਕ ਮੰਨੀ ਜਾਂਦੀ ਹੈ। ਹਾਲਾਂਕਿ 261 ਜਿਹੜੇ ਬੰਦੇ ਵੈਨਜ਼ੂਏਲਾ ਦੇ ਭੇਜੇ ਗਏ ਨੇ, 261 ਦੇ 261 ਹੀ ਵੈਨਜ਼ੂਏਲਾ ਦੇ ਸੀ ਜਿਨ੍ਹਾਂ ਨੂੰ ਉੱਥੇ ਭੇਜਿਆ ਗਿਆ। ਪਰ ਗੱਲ ਇਹਦੇ ਵਿੱਚ ਇਹ ਹੈ ਕਿ ਕੋਰਟ ਦੇ ਇੱਕ ਜੱਜ ਦੇ ਵੱਲੋਂ ਇਹ ਗੱਲ ਕਹੀ ਗਈ ਹੋਵੇ ਵੀ ਤੁਸੀਂ ਇਹਨਾਂ ਨੂੰ ਨਾ ਭੇਜੋ, ਇਹਨਾਂ ਦੀ ਸੁਣਵਾਈ ਕਰਦੇ ਹਾਂ, ਫਿਰ ਦੇਖਦੇ ਹਾਂ ਕਿ ਇਹਨਾਂ ਨੇ ਕਿਹੜਾ ਅਪਰਾਧ ਕੀਤਾ, ਇਹਨਾਂ ਨੂੰ ਕਿਉਂ ਭੇਜਣਾ ਹੈ। ਡੋਨਲਡ ਟਰੰਪ ਨੇ ਬਿਨਾਂ ਕੋਈ ਗੱਲ ਸੁਣੇ, ਜੱਜ ਦੀ ਗੱਲ ਬਿਨਾਂ ਕੋਈ ਸੁਣੇ, ਉਹਦੇ ਫੈਸਲੇ ਨੂੰ ਬਿਨਾਂ ਸੁਣੇ, ਉਹਨਾਂ ਲੋਕਾਂ ਨੂੰ ਅਲਸਵਾਡੋਰ ਭੇਜ ਦਿੱਤਾ ਹੈ। ਸੋ ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਉਹ ਵਿਅਕਤੀ ਸਿਰਫ ਵਿਰੋਧੀ ਧਿਰ ਦੀ ਨਹੀਂ ਜਾਂ ਫਿਰ ਕਿਸੇ ਹੋਰ ਮੁਲਕ ਦੀ ਨਹੀਂ, ਆਪਣੇ ਦੇਸ਼ ਦੇ ਕਿਸੇ ਜੱਜ ਦੀ ਵੀ ਸੁਣਨ ਨੂੰ ਇਸ ਟਾਈਮ ਤਿਆਰ ਨਹੀਂ ਹੈ। ਜੋ ਡੋਨਲਡ ਟਰੰਪ ਦੇ ਵੱਲੋਂ ਇੱਕ ਵਾਰੀ ਫੈਸਲੇ ਲੈ ਲਏ ਗਏ ਨੇ, ਉਹਨਾਂ ਨੂੰ ਉਸੇ ਤਰੀਕੇ ਦੇ ਨਾਲ ਚੱਲ ਰਹੇ ਨੇ। ਔਰ 1798 ਦੇ ਉਸ ਕਾਨੂੰਨ ਨੂੰ ਇਸ ਕਰਕੇ ਇੰਪਲੀਮੈਂਟ ਕੀਤਾ ਹੈ ਕਿਉਂਕਿ 1798 ਦਾ ਉਹ ਕਾਨੂੰਨ ਬੋਲਦਾ ਹੈ ਕਿ ਜੇ ਅਮਰੀਕਾ ਦੇ ਵਿੱਚ ਆ ਕੇ ਕੋਈ ਵਿਅਕਤੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿੰਦਾ ਹੈ ਜਾਂ ਫਿਰ ਤੁਹਾਨੂੰ ਲੱਗਦਾ ਹੈ ਕਿ ਉਸ ਵਿਅਕਤੀ ਦੇ ਨਾਲ ਤੁਹਾਡੇ ਦੇਸ਼ ਦੀ ਸੁਰੱਖਿਆ ਨੂੰ ਕਿਸੇ ਤਰੀਕੇ ਦਾ ਵੀ ਨੁਕਸਾਨ ਹੋ ਸਕਦਾ ਹੈ ਜਾਂ ਫਿਰ ਤੁਹਾਡੇ ਦੇਸ਼ ਦੇ ਵਿੱਚ ਆ ਕੇ ਉਸ ਵਿਅਕਤੀਆਂ ਦੇ ਵੱਲੋਂ ਕੋਈ ਕ੍ਰਾਈਮ ਕੀਤਾ ਜਾਂਦਾ ਹੈ, 1798 ਦਾ ਉਹ ਕਾਨੂੰਨ ਕਹਿੰਦਾ ਹੈ ਕਿ ਤੁਸੀਂ ਉਸ ਵਿਅਕਤੀ ਨੂੰ ਉਸੇ ਟਾਈਮ ਡਿਪੋਰਟ ਕਰ ਸਕਦੇ ਹੋ ਜੇ ਉਹਦਾ ਮੁਲਕ ਉਸ ਵਿਅਕਤੀ ਨੂੰ ਲੈਣ ਦੇ ਲਈ ਮੰਨਦਾ ਹੈ, ਕਿਉਂਕਿ ਸਾਰੇ ਮੁਲਕ ਕੋਈ ਵੀ ਕ੍ਰਾਈਮ ਵਾਲਾ ਵਿਅਕਤੀ ਹੋਵੇ, ਜਦੋਂ ਤੁਹਾਡੇ ਦੇਸ਼ ਦੇ ਵਿੱਚ ਕ੍ਰਾਈਮ ਕਰਕੇ ਭੱਜ ਜਾਂਦਾ ਹੈ, ਸਾਰੇ ਮੁਲਕ ਉਹਨੂੰ ਐਕਸੈਪਟ ਨਹੀਂ ਕਰਦੇ। ਸੋ 1798 ਦਾ ਕਾਨੂੰਨ ਕਹਿੰਦਾ ਜੇ ਤੁਹਾਡੇ ਦੇਸ਼ ਦਾ ਉਹ ਵਿਅਕਤੀ, ਤੁਸੀਂ ਆਪਣੇ ਦੇਸ਼ ਤੋਂ, ਅਮਰੀਕਾ ਤੋਂ ਉਹਨੂੰ ਉਸਦੇ ਦੇਸ਼ ਭੇਜ ਰਹੇ ਹੋ, ਜੇ ਦੇਸ਼ ਐਕਸੈਪਟ ਨਹੀਂ ਕਰਦਾ ਤੇ ਤੁਸੀਂ ਉਹਨੂੰ ਕਿਤੇ ਵੀ ਭੇਜ ਸਕਦੇ ਹੋ। ਤੁਸੀਂ ਆਪਣੇ ਦੇਸ਼ ਦੇ ਵਿੱਚੋਂ ਜੇ ਉਹਨੂੰ ਕੱਢਣਾ ਚਾਹੁੰਦੇ ਹੋ, ਕਿਸੇ ਵੀ ਦੇਸ਼ ਦੇ ਨਾਲ ਸੰਧੀ ਕਰਕੇ ਤੁਸੀਂ ਉੱਥੇ ਉਸ ਬੰਦੇ ਨੂੰ ਡਿਪੋਰਟ ਕਰ ਸਕਦੇ ਹੋ। ਸੋ ਇਹ ਹੀ 1798 ਦੇ ਕਾਨੂੰਨ ਦੇ ਵਿੱਚ ਹੋਇਆ ਹੈ ਕਿ ਡੋਨਲਡ ਟਰੰਪ ਦੇ ਵੱਲੋਂ ਅਲਸਵਾਡੋਰ ਇਹ ਸਾਰੇ ਬੰਦੇ ਭੇਜ ਦਿੱਤੇ ਗਏ ਨੇ, ਵੈਨਜ਼ੂਏਲਾ ਦੇ ਬੰਦੇ ਨੇ, ਇਸੇ ਕਾਨੂੰਨ ਦੇ ਆਧਾਰ ਦੇ ਉੱਤੇ ਹੁਣ ਭੇਜੇ ਗਏ ਨੇ। ਹੁਣ ਜਦੋਂ ਕਾਨੂੰਨ 1798 ਵਾਲਾ ਜਾਗਰਤ ਕਰ ਲਿਆ, ਦੁਬਾਰਾ ਤੋਂ ਉਸ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ, ਤੇ ਇਹਦਾ ਮਤਲਬ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਦੀ ਅਪੀਲ ਦਲੀਲ ਨਹੀਂ ਚੱਲੇਗੀ, ਕਿਉਂਕਿ ਪਹਿਲੇ ਟਾਈਮ ਤੇ ਕੀ ਹੁੰਦਾ ਸੀ ਕਿ ਬਾਰਡਰ ਕ੍ਰਾਸ ਕਰੋ, ਬਾਰਡਰ ਕ੍ਰਾਸ ਕਰਕੇ ਉੱਥੇ ਜਾ ਕੇ ਆਪਦੇ ਬਿਆਨ ਲਿਖਾਓ, ਬਿਆਨ ਲਿਖਾਉਣ ਤੋਂ ਬਾਅਦ ਕਾਨੂੰਨੀ ਕਾਰਵਾਈ ਸ਼ੁਰੂ ਹੋ ਜਾਂਦੀ ਸੀ ਤੇ ਤੁਸੀਂ ਜਾ ਕੇ ਅੰਦਰ ਆਪਣਾ ਕੰਮ ਕਾਰ ਸ਼ੁਰੂ ਕਰ ਦਿੰਦੇ ਸੀ। ਔਰ ਕਈਆਂ ਦੀ ਤੇ ਕਾਨੂੰਨੀ ਕਾਰਵਾਈ ਵੀ ਨਹੀਂ ਸੀ ਹੁੰਦੀ। ਬਾਰਡਰ ਟੱਪੇ, ਅੰਦਰ ਗਏ, ਉੱਥੇ ਬਾਰਡਰ ਫੋਰਸ ਨਾਲ ਗੱਲ ਕੀਤੀ, ਚਲੇ ਗਏ ਅੰਦਰ ਔਰ ਜਾ ਕੇ ਕੰਮ ਕਰਨਾ ਅਮਰੀਕਾ ਦੇ ਵਿੱਚ ਸ਼ੁਰੂ ਕਰ ਦਿੱਤਾ। ਪਰ ਹੁਣ ਸਭ ਕੁਝ ਚੇਂਜ ਹੋ ਚੁੱਕਾ ਹੈ, ਬਿਲਕੁਲ ਚੇਂਜ ਹੋ ਚੁੱਕਾ ਹੈ। ਔਰ ਕਾਨੂੰਨ ਇੰਨੇ ਸਖਤ, ਡੋਨਲਡ ਟਰੰਪ ਦੇ ਵੱਲੋਂ ਜਿਹੜੇ ਪੁਰਾਣੇ ਕਾਨੂੰਨ ਇੰਨੇ ਸਖਤ ਕਾਨੂੰਨ ਸੀ, ਉਹਨਾਂ ਨੂੰ ਦੁਬਾਰਾ ਜਾਗਰਤ ਕੀਤਾ ਜਾ ਰਿਹਾ। ਹਾਲਾਂਕਿ ਉਸ ਤੋਂ ਬਾਅਦ ਵੀ ਬਹੁਤ ਸਾਰੇ ਐਸੇ ਕਾਨੂੰਨ ਬਣੇ ਹੋਣਗੇ ਜਿਹੜੇ ਉਸ ਕਾਨੂੰਨ ਨੂੰ ਡਿਫੈਂਡ ਕਰਦੇ ਹੋਣਗੇ ਕਿ ਨਹੀਂ ਨਹੀਂ, ਮਾਨਵ ਅਧਿਕਾਰਾਂ ਦੇ ਮੁਤਾਬਕ ਇਦਾਂ ਨਹੀਂ ਹੋਣਾ ਚਾਹੀਦਾ, ਤਾਂ ਕਾਨੂੰਨ ਹੀ ਬੜਾ ਸਖਤ ਹੈ, ਬੰਦੇ ਨੂੰ ਦਲੀਲ ਅਪੀਲ ਦਾ ਤਾਂ ਕੋਈ ਮੌਕਾ ਦਿੱਤਾ ਜਾਵੇ। ਪਰ ਉਹਨਾਂ ਸਾਰੀਆਂ ਚੀਜ਼ਾਂ ਨੂੰ ਦਰਕਨਾਰ ਕਰਕੇ ਸਿਰਫ ਉਹ ਕਾਨੂੰਨ ਜਿਹੜਾ ਉਹਦੇ ਦੇਸ਼ ਦੇ ਲਈ, ਡੋਨਲਡ ਟਰੰਪ ਦੇ ਉਹਨੂੰ ਲੱਗਦਾ ਹੈ ਕਿ ਇਹੀ ਮੇਰੇ ਦੇਸ਼ ਦੇ ਲਈ ਚੰਗਾ ਕਾਨੂੰਨ ਹੈ, ਸੋ ਉਹਦੇ ਉੱਪਰ ਹੁਣ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਔਰ ਅਮਰੀਕਾ ਦੇ ਵੱਲੋਂ, ਡੋਨਲਡ ਟਰੰਪ ਦੇ ਵੱਲੋਂ ਲਗਾਤਾਰ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਔਰ ਸਖਤ ਤੋਂ ਸਖਤ ਕਾਨੂੰਨ ਜਿਹੜੇ ਅਮਰੀਕਾ ਦੇ ਵਿੱਚ ਬਣਾਏ ਜਾ ਰਹੇ ਨੇ। ਇੱਕ ਖਬਰ, ਕੱਲ ਅੰਤਰਿਮ ਕਮੇਟੀ ਦੀ ਬੈਠਕ ਹੋਈ, ਬੜੀ ਦੇਰ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਅੰਤਰਿਮ ਕਮੇਟੀ ਦੀ ਬੈਠਕ ਦੇ ਵਿੱਚ ਕੀ ਫੈਸਲੇ ਲਏ ਜਾਣਗੇ। ਮੈਂਬਰਸ਼ਿਪ ਜਿਹੜੀ ਮੁਹਿੰਮ ਚਲਾਈ ਗਈ ਹੈ ਪਿਛਲੇ ਦਿਨਾਂ ਦੇ ਵਿੱਚ ਅਕਾਲੀ ਦਲ ਦੇ ਵੱਲੋਂ, ਕਿ ਉਹਦੇ ਤੇ ਕੋਈ ਫੈਸਲਾ ਤਾਂ ਨਹੀਂ ਲਿਆ ਜਾਂਦਾ, ਜਾਂ ਫਿਰ ਸਭ ਤੋਂ ਵੱਡੀਆਂ ਨਿਗਾਹਾਂ ਇਹ ਸੀ ਕਿ ਹਰਜਿੰਦਰ ਸਿੰਘ ਧਾਮੀ ਹੁਣਾਂ ਦਾ ਜਿਹੜਾ ਅਸਤੀਫਾ, ਐਸਜੀਪੀਸੀ ਦੇ ਪ੍ਰਧਾਨ ਦਾ ਅਸਤੀਫਾ ਗਿਆ, ਉਸ ਨੂੰ ਮਨਜ਼ੂਰ ਕਰ ਲਿਆ ਜਾਏਗਾ ਜਾਂ ਫਿਰ ਨਹੀਂ। ਸੋ ਕੱਲ ਅੰਤਰਿਮ ਕਮੇਟੀ ਦੀ ਬੈਠਕ ਹੋਈ, ਉਸ ਬੈਠਕ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਹੁਣਾਂ ਦਾ ਜਿਹੜਾ ਅਸਤੀਫਾ ਹੈ ਉਸ ਨੂੰ ਰੱਦ ਕਰ ਦਿੱਤਾ ਗਿਆ ਹੈ, ਉਸ ਨੂੰ ਐਕਸੈਪਟ ਨਹੀਂ ਕੀਤਾ ਹੈ। ਸੋ ਉਸ ਦੇ ਨਾਲ ਹੁਣ ਫਿਰ ਤੋਂ ਉਹਨਾਂ ਨੂੰ ਕਿਹਾ ਹੈ ਕਿ ਇੱਕ ਵਾਰ ਫਿਰ ਮੁੜ ਤੋਂ ਵਿਚਾਰ ਕਰਨ, 2 ਦਿਨ ਦਾ ਸਮਾਂ ਦਿੱਤਾ ਗਿਆ ਹੈ। ਅੰਤਰਿਮ ਕਮੇਟੀ ਦੇ ਬਹੁਤ ਸਾਰੇ ਜਿਹੜੇ ਅਧਿਕਾਰੀ ਸੀ ਉਹਨਾਂ ਦੇ ਨਾਲ ਜਾ ਕੇ ਮਿਲ ਕੇ ਵੀ ਆਏ, ਗੱਲਬਾਤ ਕੀਤੀ ਹੈ ਔਰ ਅਪੀਲ ਕੀਤੀ ਹੈ ਕਿ ਤੁਸੀਂ ਦੁਬਾਰਾ ਤੋਂ ਆਪਣੀਆਂ ਸੇਵਾਵਾਂ ਨਿਭਾਓ। ਹੁਣ ਹਰਜਿੰਦਰ ਸਿੰਘ ਧਾਮੀ ਦੁਬਾਰਾ ਤੋਂ ਸੇਵਾ ਦੇ ਉੱਪਰ ਆਉਂਦੇ ਨੇ ਜਾਂ ਫਿਰ ਨਹੀਂ, ਇਹ ਦੇਖਣਾ ਹੋਏਗਾ। ਪਰ ਸੂਤਰਾਂ ਦੇ ਹਵਾਲੇ ਤੋਂ ਜ਼ਰੂਰ ਇਹ ਦੱਸਿਆ ਜਾ ਰਿਹਾ ਕਿ ਜਦੋਂ ਤੋਂ ਹਰਜਿੰਦਰ ਸਿੰਘ ਧਾਮੀ, ਉਹਨਾਂ ਦਾ ਜੇ ਪੂਰੇ ਨਾਮ ਦੇ ਆਪਾਂ ਜ਼ਿਕਰ ਕਰੀਏ ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਕਿਹਾ ਜਾਂਦਾ ਹੈ। ਸੋ ਜਦੋਂ ਉਹਨਾਂ ਨੇ ਅਸਤੀਫਾ ਦਿੱਤਾ ਪ੍ਰਧਾਨਗੀ ਤੋਂ ਔਰ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ 2-4 ਦਿਨਾਂ ਬਾਅਦ ਹੀ ਹਰਜਿੰਦਰ ਸਿੰਘ ਧਾਮੀ ਆਪਣਾ ਕਾਲਾ ਕੋਟ ਪਾ ਕੇ ਹੁਸ਼ਿਆਰਪੁਰ ਕੋਰਟ ਦੇ ਵਿੱਚ ਜਾ ਕੇ ਉਹਨਾਂ ਨੇ ਪ੍ਰੈਕਟਿਸ ਦੁਬਾਰਾ ਤੋਂ ਸ਼ੁਰੂ ਕਰ ਦਿੱਤੀ ਹੈ। ਇਹ ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਹੈ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਹੁਣ ਜਿਸ ਤਰੀਕੇ ਦੇ ਨਾਲ ਕਾਲਾ ਕੋਟ ਪਾ ਲਿਆ ਔਰ ਹੁਸ਼ਿਆਰਪੁਰ ਕੋਰਟ ਦੇ ਵਿੱਚ ਜਾ ਕੇ ਉਹਨਾਂ ਨੇ ਆਪਣੀ ਪ੍ਰੈਕਟਿਸ ਦੁਬਾਰਾ ਤੋਂ ਸ਼ੁਰੂ ਕਰ ਲਈ ਹੈ, ਉਸ ਤੋਂ ਇਹ ਅੰਦਾਜ਼ਾ ਜ਼ਰੂਰ ਲਗਾਇਆ ਜਾ ਸਕਦਾ ਕਿ ਹਰਜਿੰਦਰ ਸਿੰਘ ਧਾਮੀ ਮੈਂਟਲੀ ਤੌਰ ਦੇ ਉੱਤੇ ਬਿਲਕੁਲ ਪ੍ਰਿਪੇਅਰ ਨੇ ਕਿ ਉਹ ਅਸਤੀਫਾ ਜਿਹੜਾ ਰੱਦ ਕੀਤਾ ਗਿਆ ਉਹਦੇ ਉੱਤੇ ਵਾਪਸ ਆਉਣ ਦੇ ਲਈ ਮੈਨੂੰ ਲੱਗਦਾ ਕਿ ਸ਼ਾਇਦ ਨਾ ਤਿਆਰ ਹੋਣ, ਐਸੀਆਂ ਸੰਭਾਵਨਾਵਾਂ ਨੇ। ਪਰ ਆਖਰੀ ਫੈਸਲਾ ਉਹਨਾਂ ਦਾ ਹੋਏਗਾ ਔਰ ਅੰਤਰਿਮ ਕਮੇਟੀ ਦੇ ਵੱਲੋਂ ਉਹਨਾਂ ਦੀ ਜਿਹੜਾ ਅਸਤੀਫਾ ਹੈ ਉਹ ਰੱਦ ਕਰ ਦਿੱਤਾ ਗਿਆ ਔਰ ਮੰਗ ਕੀਤੀ ਗਈ ਹੈ ਕਿ ਤੁਸੀਂ ਜਲਦੀ ਤੋਂ ਜਲਦੀ ਇਹਦੇ ਤੇ ਮੁੜ ਤੋਂ ਅਹੁਦਾ ਆਪਣਾ ਸੰਭਾਲੋ। ਸੋ ਦੂਸਰੇ ਪਾਸੇ ਅੰਤਰਿਮ ਕਮੇਟੀ ਦੀ ਜਿਹੜੀ ਬੈਠਕ ਹੋਈ ਹੈ ਉਹਦੇ ਵਿੱਚ ਹੁਣ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ, ਜਥੇਬੰਦੀ ਨੂੰ ਮਜ਼ਬੂਤ ਕਰਨ ਦੇ ਲਈ ਖਾਲਸਾ ਸਾਜਣਾ ਦਿਵਸ ਦੇ ਮੌਕੇ ਦੇ ਉੱਤੇ ਧਰਮ ਪ੍ਰਚਾਰ ਲਹਿਰ ਜਿਹੜੀ ਹੈ ਮੁੜ ਤੋਂ ਵਿੱਢੀ ਜਾਏਗੀ, ਯਾਨੀ ਕਿ ਵਿਸਾਖੀ ਵਾਲੇ ਦਿਨ ਤੁਸੀਂ ਕਹਿ ਸਕਦੇ ਹੋ ਕਿ ਧਰਮ ਪ੍ਰਚਾਰ ਲਹਿਰ ਨੂੰ ਵਿੱਢਣ ਦੇ ਲਈ ਘਰ ਘਰ ਤੱਕ ਜਾ ਕੇ ਧਰਮ ਦਾ ਪ੍ਰਚਾਰ ਜਿਹੜਾ ਹੈ ਉਹ ਅੰਤਰਿਮ ਕਮੇਟੀ ਯਾਨੀ ਕਿ ਐਸਜੀਪੀਸੀ ਦੇ ਵੱਲੋਂ ਹੁਣ ਇੱਕ ਮੁਹਿੰਮ ਚਲਾਈ ਜਾਏਗੀ ਵਿਸਾਖੀ ਵਾਲੇ ਦਿਨ ਤੋਂ ਲੋਕਾਂ ਦੇ ਘਰਾਂ ਘਰ ਦੇ ਵਿੱਚ ਜਾ ਕੇ ਔਰ ਵੱਧ ਤੋਂ ਵੱਧ ਲੋਕਾਂ ਨੂੰ ਅੰਮ੍ਰਿਤ ਛਕਾਉਣ ਦੇ ਲਈ ਪ੍ਰੇਰਿਤ ਕੀਤਾ ਜਾਏਗਾ। ਗੁਰੂ ਦੀ ਬਾਣੀ ਦੇ ਨਾਲ ਜੋੜਨ ਦਾ ਕੰਮ ਜਿਹੜਾ ਹੈ ਉਹ ਇਸ ਕਮੇਟੀ ਦੇ ਵੱਲੋਂ ਕੀਤਾ ਜਾਏਗਾ ਔਰ ਆਉਣ ਵਾਲੇ ਟਾਈਮ ਦੇ ਉੱਤੇ ਦੇਖਣਾ ਹੋਏਗਾ ਇਸ ਦੇ ਵਿੱਚ ਕਿੰਨਾ ਕੁ ਕਾਮਯਾਬ ਅੰਤਰਿਮ ਕਮੇਟੀ ਔਰ ਐਸਜੀਪੀਸੀ ਹੁੰਦੀ ਹੈ। ਦੂਸਰੇ ਪਾਸੇ ਅੱਜ ਭਰਤੀ ਮੁਹਿੰਮ ਸ਼ੁਰੂ ਹੋ ਰਹੀ ਹੈ ਅਕਾਲੀ ਦਲ ਦੀ ਮੈਂਬਰਸ਼ਿਪ ਦੀ ਉਸ ਧੜੇ ਦੇ ਵੱਲੋਂ ਜਿਹੜੇ ਪਹਿਲਾਂ 7 ਮੈਂਬਰੀ ਕਮੇਟੀ ਬਣਾਈ ਗਈ ਸੀ, ਪਰ ਹੁਣ 5 ਮੈਂਬਰੀ ਕਮੇਟੀ ਰਹਿ ਗਈ ਆ। 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਦੇ ਵੱਲੋਂ ਹੁਕਮ ਕੀਤਾ ਗਿਆ ਸੀ ਕਿ 7 ਮੈਂਬਰੀ ਕਮੇਟੀ ਦੀ ਨਿਗਰਾਨੀ ਦੇ ਵਿੱਚ ਭਰਤੀ ਮੁਹਿੰਮ ਅਕਾਲੀ ਦਲ ਦੀ ਚੱਲੇਗੀ ਔਰ ਉਸ ਨੂੰ ਮਜ਼ਬੂਤ ਕਰਨਾ ਹੈ। ਫਿਰ ਦੋ ਬੰਦਿਆਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਹੁਣ 5 ਮੈਂਬਰੀ ਕਮੇਟੀ ਦੇ ਵੱਲੋਂ ਅੱਜ ਤੋਂ ਇਹ ਭਰਤੀ ਮੁਹਿੰਮ ਜਿਹੜੀ ਸਵੇਰੇ 10 ਵਜੇ ਤੋਂ ਸ਼ੁਰੂ ਹੋ ਜਾਏਗੀ ਔਰ ਉਹਦੇ ਵਿੱਚ ਅਪੀਲ ਕੀਤੀ ਜਾ ਰਹੀ ਹੈ ਉਹਨਾਂ ਦੇ ਵੱਲੋਂ, 5 ਮੈਂਬਰੀ ਕਮੇਟੀ ਜਿਹੜੀ ਹੈ, ਕਿ ਵੱਧ ਤੋਂ ਵੱਧ ਲੋਕ ਇਸ ਦੇ ਵਿੱਚ ਸ਼ਮੂਲੀਅਤ ਕਰਨ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਜਿਹੜਾ ਸਿੱਖ ਭਾਈਚਾਰਾ ਹੈ, ਉਹ ਵੀ ਇਹਦੇ ਵਿੱਚ ਆਪਣੀ ਮੈਂਬਰਸ਼ਿਪ ਜਿਹੜੀ ਹੈ ਉਹ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਲਈ ਕਰੇ। ਦੂਸਰੇ ਪਾਸੇ ਅਕਾਲੀ ਦਲ ਦੇ ਵੱਲੋਂ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ ਹੋਣੀ ਕੱਲ ਉਸ ਬੈਠਕ ਦੇ ਵਿੱਚ ਮੌਜੂਦ ਰਹੇ। ਉਹਨਾਂ ਨੇ ਕਿਹਾ ਵੀ ਕਿਹੜੀ ਭਰਤੀ, ਕਿਹੜੀ ਕਮੇਟੀ? ਉਹ ਕਹਿੰਦੇ ਇਹਨਾਂ ਦੇ ਕੋਲ ਹੈ ਹੀ ਕੁਛ ਨਹੀਂ, ਨਾ ਇਹਨਾਂ ਦੇ ਕੋਲ ਪਾਰਟੀ, ਨਾ ਇਹਨਾਂ ਦੇ ਕੋਈ ਦਫ਼ਤਰ, ਫਿਰ ਇਹ ਅਕਾਲੀ ਦਲ ਦੇ ਨਾਮ ਦੇ ਉੱਤੇ ਭਰਤੀ ਕਿਵੇਂ ਕਰ ਸਕਦੇ? ਨਾਲੇ ਇਹ ਕਹਿੰਦੇ ਕਿ ਇਹਨਾਂ ਨੇ ਪਰਚੀਆਂ ਤੇ ਲਿਖਾਇਆ ਅਕਾਲੀ ਦਲ, ਪਾਰਟੀ ਦਾ ਨਾਮ ਤਾਂ ਸ਼੍ਰੋਮਣੀ ਅਕਾਲੀ ਦਲ ਹੈ। ਸੋ ਕਿਸ ਆਧਾਰ ਦੇ ਉੱਤੇ ਇਹਨਾਂ ਦੇ ਵੱਲੋਂ ਇਹ ਭਰਤੀ ਮੁਹਿੰਮ ਜਿਹੜੀ ਹੈ ਸ਼ੁਰੂ ਕੀਤੀ ਜਾਣੀ ਹੈ? ਨਾਲੇ ਫਿਰ ਭੂੰਦੜ ਉਹਨਾਂ ਨੇ ਕਿਹਾ ਕਿ ਲੜਨ ਦੀ ਲੋੜ ਨਹੀਂ ਹੈ, ਇਹ ਸਾਰੇ ਸਾਡੇ ਆਪਣੇ ਭਰਾ ਨੇ। ਅੱਜ ਮਜੀਠੀਆ ਨਾਰਾਜ਼ ਹੈ, ਉਹ ਵੀ ਨਾਰਾਜ਼ ਨਹੀਂ ਹੈ, ਬਾਕੀ ਵੀ ਜਿਹੜੇ ਵਿਰੋਧੀ ਧੜੇ ਵਾਲੇ ਵੀ ਸਾਰੇ ਆਪਣੇ ਭਰਾ ਨੇ, ਉਹ ਆ ਜਾਣਗੇ ਸਾਰੇ ਇੱਕ ਦਿਨ ਵਾਪਸ। ਜੇ ਤੁਸੀਂ ਭਰਤੀ ਮੁਹਿੰਮ ਚਲਾਣੀ ਹੋਈ ਹੈ, ਪਰਚੀਆਂ ਸਾਨੂੰ ਦੱਸੋ, ਅਸੀਂ ਦੇ ਦਿੰਦੇ ਹਾਂ, ਅਸੀਂ ਪਰਚੀਆਂ ਭੇਜ ਦਿੰਦੇ ਹਾਂ। ਹਾਲਾਂਕਿ ਇਹੀ ਗੱਲ ਜੇ ਉਹ ਸ਼ਾਇਦ ਪਹਿਲਾਂ ਕਹਿ ਦਿੰਦੇ ਤੇ ਅੱਜ ਇਹ ਵਾਲੀ ਭਰਤੀ ਮੁਹਿੰਮ ਨਾ ਸ਼ੁਰੂ ਹੁੰਦੀ। ਇਹ ਹੁਣ ਜਿਹੜੇ ਲੋਕ ਨੇ ਉਹ ਚਰਚਾਵਾਂ ਕਰ ਰਹੇ ਨੇ ਕਿ ਇਹੀ ਤਾਂ ਐਸਜੀਪੀਸੀ ਨੂੰ ਹੁਕਮ ਲਾਏ ਸੀ ਕਿ ਜਾਂ ਅਕਾਲੀ ਦਲ ਨੂੰ ਹੁਕਮ ਲਾਏ ਸੀ ਕਿ ਜਥੇਦਾਰ ਸਾਹਿਬ ਦੇ ਵੱਲੋਂ ਵੀ ਤੁਸੀਂ ਇਹਨਾਂ ਦੇ ਨਾਲ ਮਿਲ ਕੇ ਕਰੋ, ਵੀ ਤੁਸੀਂ ਅੱਜ ਕਹਿ ਰਹੇ ਹੋ ਵੀ ਪਰਚੀਆਂ ਸਾਡੇ ਤੋਂ ਲੈ ਲਓ, 22 ਲੱਖ ਬੰਦੇ ਨੇ ਸਾਡੇ ਕੋਲ ਤਾਂ ਭਰਤੀ ਮੁਹਿੰਮ ਦੇ ਵਿੱਚ 22 ਲੱਖ ਬੰਦਾ ਜੁੜ ਗਿਆ, ਹੁਣ ਤੁਸੀਂ ਵੀ ਭਰਤੀ ਕਰ ਲਓ। ਵੀ ਪਹਿਲੇ ਜੇ ਤੁਸੀਂ ਇਹ ਗੱਲ ਕਹਿ ਦਿੰਦੇ ਤੇ ਸ਼ਾਇਦ ਅੱਜ ਉਹ ਦੁਬਾਰਾ ਨੌਬਤ ਹੀ ਨਾ ਆਉਂਦੀ। ਸੋ ਅੱਜ 5 ਮੈਂਬਰੀ ਕਮੇਟੀ ਦੇ ਵੱਲੋਂ ਭਰਤੀ ਮੁਹਿੰਮ ਸ਼ੁਰੂ ਕੀਤੀ ਜਾਏਗੀ ਔਰ ਉਸ ਭਰਤੀ ਮੁਹਿੰਮ ਦੇ ਵਿੱਚ ਕਿਸ ਤਰੀਕੇ ਦਾ ਹੁਲਾਰਾ ਜਿਹੜਾ ਉਹ ਆਉਣ ਵਾਲੇ ਟਾਈਮ ਦੇ ਵਿੱਚ ਮਿਲੇਗਾ, ਉਹਦੇ ਤੇ ਵੀ ਨਿਗਾਹਾਂ ਜਿਹੜੀਆਂ ਸਾਰਿਆਂ ਦੀਆਂ ਬਣੀਆਂ ਰਹਿਣਗੀਆਂ। ਇੱਕ ਖਬਰ ਤੁਹਾਨੂੰ ਅਸੀਂ ਦੱਸਿਆ ਸੀ ਕਿ ਅੰਮ੍ਰਿਤਸਰ ਦੇ ਵਿੱਚ ਠਾਕੁਰ ਦੁਆਰੇ ਮੰਦਿਰ ਦੇ ਉੱਪਰ ਹਮਲਾ ਕੀਤਾ ਗਿਆ ਸੀ, ਗ੍ਰਨੇਡ ਹਮਲਾ ਕੀਤਾ ਗਿਆ ਸੀ। ਸੋ ਉਹਦੇ ਜਿਹੜੇ ਦੋਸ਼ੀ ਸੀ ਉਹਨਾਂ ਦੇ ਨਾਲ ਮੁਕਾਬਲਾ ਹੋਇਆ ਪੁਲਿਸ ਦਾ ਔਰ ਇੱਕ ਨੂੰ ਪੁਲਿਸ ਨੇ ਹਲਾਕ ਕਰ ਦਿੱਤਾ ਹੈ ਔਰ ਦੂਸਰਾ ਜਿਹੜਾ ਫਰਾਰ ਹੋ ਗਿਆ। ਬੀਤੇ ਕੱਲ ਇਹ ਐਨਕਾਊਂਟਰ ਹੋਇਆ, ਉਹਦੇ ਵਿੱਚ ਠਾਕੁਰ ਦੁਆਰਾ ਮੰਦਿਰ ਦੇ ਉੱਪਰ ਜਿਹੜਾ ਇਹ ਹਮਲਾ ਹੋਇਆ ਸੀ, ਉਸ ਦੇ ਵਿੱਚ ਪੁਲਿਸ ਜਿਹੜੀ ਆ ਦੋਸ਼ੀਆਂ ਨੂੰ ਫੜਨ ਦੇ ਵਿੱਚ ਕਾਮਯਾਬ ਹੋ ਗਈ। ਹਾਲਾਂਕਿ ਇੱਕ ਅਜੇ ਫਰਾਰ ਹੈ, ਉਹਦੀ ਭਾਲ ਜਿਹੜੀ ਆ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਦੂਸਰੇ ਪਾਸੇ ਆਪਾਂ ਜ਼ਿਕਰ ਕੀਤਾ ਸੀ ਕਿ ਇੱਕ ਜਲੰਧਰ ਦੇ ਵਿੱਚ ਯੂਟਿਊਬਰ ਦੇ ਘਰ ਦੇ ਉੱਪਰ ਵੀ ਗ੍ਰੇਨੇਡ ਹਮਲਾ ਹੋਇਆ ਸੀ ਔਰ ਅੱਜ ਸਵੇਰੇ ਤੜਕਸਾਰ ਜਲੰਧਰ ਦਿਹਾਤੀ ਦੀ ਪੁਲਿਸ ਦੇ ਵੱਲੋਂ ਉਸ ਦੋਸ਼ੀ ਦਾ ਵੀ ਐਨਕਾਊਂਟਰ ਕਰ ਦਿੱਤਾ ਗਿਆ। ਸੋ ਪੁਲਿਸ ਦੇ ਵੱਲੋਂ ਪਿਛਲੇ 3-4 ਦਿਨਾਂ ਦੇ ਵਿੱਚ ਜਿਹੜੇ ਦੋ ਗ੍ਰੇਨੇਡ ਹਮਲੇ ਹੋਏ ਸੀ, ਉਹਦੇ ਵਿੱਚ ਕਾਮਯਾਬੀ ਪੁਲਿਸ ਨੂੰ ਇਹ ਮਿਲੀ ਹੈ ਕਿ ਪੁਲਿਸ ਨੇ ਦੋਵੇਂ ਪਾਸੇ ਜਿਹੜੇ ਦੋਸ਼ੀ ਸੀ ਉਹਨਾਂ ਦਾ ਐਨਕਾਊਂਟਰ ਕਰ ਦਿੱਤਾ ਹੈ। ਸੋ ਇੱਕ ਖਬਰ ਕਰਨਲ ਦੇ ਨਾਲ ਜੁੜੀ ਰਹੀ ਹੈ, ਮਾਫ ਕਰਨਾ, ਉਹ ਕਰਨਲ ਜਿਹਦਾ ਪਟਿਆਲਾ ਦੇ ਵਿੱਚ ਕਰਨਲ ਔਰ ਉਹਦੇ ਪੁੱਤਰ ਦੇ ਨਾਲ ਜਿਹੜੇ 12 ਪੁਲਿਸ ਮੁਲਾਜ਼ਮਾਂ ਦੇ ਵੱਲੋਂ ਜਿਹੜੀ ਉਹਨਾਂ ਦੀ ਝੜਪ ਹੋਈ ਆ, ਝੜਪ ਨਹੀਂ ਕਹਿ ਸਕਦੇ ਇਹਨੂੰ, ਉਹਨਾਂ ਦੀ ਕੁੱਟਮਾਰ ਕੀਤੀ ਗਈ ਕਰਨਲ ਦੀ ਔਰ ਉਹਦੇ ਪੁੱਤ ਦੀ। ਸੋ ਉਹ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਸੀ। ਬੀਤੇ ਕੱਲ ਕਰਨਲ ਦੀ ਵਾਈਫ ਦੇ ਵੱਲੋਂ, ਘਰ ਵਾਲੀ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਔਰ ਉਹਨਾਂ ਨੇ ਸਿੱਧੇ ਤੌਰ ਤੇ ਇਲਜ਼ਾਮ ਲਗਾਏ ਕਿ ਪੰਜਾਬ ਪੁਲਿਸ ਦੇ ਵੱਲੋਂ ਸਾਡੇ ਪਰਿਵਾਰ ਦੇ ਜੀਆਂ ਦੇ ਨਾਲ ਧੱਕਾ ਕੀਤਾ ਗਿਆ ਔਰ ਈਵਨ ਕਿ ਕਰਨਲ ਦੀ ਬਾਂਹ ਤੱਕ ਤੋੜ ਦਿੱਤੀ ਗਈ ਆ, ਉਹਦੇ ਮੁੰਡੇ ਦੇ ਸਿਰ ਦੇ ਵਿੱਚ ਗੁੱਝੀਆਂ ਸੱਟਾਂ ਲੱਗੀਆਂ ਨੇ, ਮਤਲਬ ਉਹਦਾ ਸਿਰ ਫੜ ਫੜ ਕੇ ਕਹਿੰਦੇ ਬੋਨਟ ਦੇ ਉੱਪਰ, ਗੱਡੀ ਦੇ ਬੋਨਟ ਦੇ ਉੱਪਰ ਮਾਰਿਆ। ਮਾਮਲਾ ਕੀ ਸੀ? ਦਰਅਸਲ ਇਹ 12 ਪੁਲਿਸ ਮੁਲਾਜ਼ਮ ਜਿਹੜੇ ਸੀ ਇੱਕ ਥਾਣੇ ਦੇ ਉੱਪਰ, ਮਾਫ ਕਰਨਾ, ਇੱਕ ਢਾਬੇ ਦੇ ਉੱਪਰ ਰੁਕੇ ਖਾਣਾ ਖਾਣ ਦੇ ਲਈ ਔਰ ਕਰਨਲ, ਉਹਦਾ ਬੇਟਾ ਔਰ ਉਹਨਾਂ ਨੂੰ ਰਿਸੀਵ ਕਰਨ ਦੇ ਲਈ ਦਿੱਲੀ ਤੋਂ ਉਹ ਆ ਰਹੇ ਸੀਗੇ। ਪਟਿਆਲੇ ਦੀ ਇਹ ਘਟਨਾ ਹੈ ਔਰ ਪਟਿਆਲੇ ਰਾਤ ਨੂੰ ਕੁਝ ਦੇਰ ਰਾਤ ਦੀ ਗੱਲ ਹੈ ਔਰ ਉਹਨਾਂ ਨੇ ਸੋਚਿਆ ਕਿ ਰਾਤ ਨੂੰ ਘਰ ਜਾ ਕੇ ਕੀ ਤੰਗ ਕਰਨਾ ਪਰਿਵਾਰ ਨੂੰ, ਤੇ ਉਹ ਇੱਕ ਢਾਬੇ ਤੇ ਰੁਕੇ ਖਾਣਾ ਖਾਣ ਦੇ ਲਈ। ਉੱਥੇ 12 ਪੁਲਿਸ ਮੁਲਾਜ਼ਮ ਵੀ ਇਹ ਗੱਡੀ ਦੇ ਵਿੱਚ ਆਏ ਤੇ ਪੁਲਿਸ ਮੁਲਾਜ਼ਮਾਂ ਨੇ ਉਹਨਾਂ ਨੂੰ ਗੱਡੀ ਸਾਈਡ ਤੇ ਕਰਨ ਦੇ ਲਈ ਕਿਹਾ, ਮਤਲਬ ਪਾਰਕਿੰਗ ਨੂੰ ਲੈ ਕੇ ਲੜਾਈ ਹੋਈ ਹੈ ਇਹ। ਔਰ ਹਾਲਾਂਕਿ ਕਰਨਲ ਦੇ ਵੱਲੋਂ ਦੱਸਿਆ ਵੀ ਗਿਆ ਕਿ ਮੈਂ ਕਰਨਲ ਆ, ਮੈਂ ਆਰਮੀ ਦੇ ਵਿੱਚ ਆ, ਵੱਡੇ ਰੈਂਕ ਦੇ ਉੱਪਰ ਆ। ਔਰ ਦੱਸਿਆ ਜਾ ਰਿਹਾ ਕਿ ਪਰਿਵਾਰ ਦੇ ਵੱਲੋਂ ਜੋ ਦੱਸਣ ਦੇ ਵਿੱਚ ਆਇਆ, ਉਹਨਾਂ ਨੇ ਕਿਹਾ ਕਿ ਪੁਲਿਸ ਮੁਲਾਜ਼ਮਾਂ ਨੇ ਇਹ ਕਹਿ ਕੇ ਵੀ ਕੱਢਦੇ ਆ ਤੇਰੀ ਅਫਸਰੀ, ਰੁਕ ਜਾ, ਔਰ ਬਹੁਤ ਜ਼ਿਆਦਾ ਉਹਨਾਂ ਨੂੰ ਕੁੱਟਿਆ, ਬਾਂਹ ਬੂਹ ਤੋੜ ਦਿੱਤੀ। ਔਰ ਜਿਸ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਹੁਣ ਪੰਜਾਬ ਪੁਲਿਸ ਨੂੰ ਜਿਹੜੀ ਛੂਟ ਦਿੱਤੀ ਗਈ ਆ ਸਰਕਾਰ ਦੇ ਵੱਲੋਂ ਕਿ ਤੁਸੀਂ ਨਸ਼ੇ ਤਸਕਰਾਂ ਨੂੰ ਖਤਮ ਕਰਨਾ ਹੈ, ਗੈਂਗਸਟਰਾਂ ਨੂੰ ਖਤਮ ਕਰਨਾ ਹੈ, ਕਿ ਇਸ ਖੁੱਲ੍ਹ ਦੇ ਨਾਲ ਕਿਤੇ ਨਾ ਕਿਤੇ ਪੰਜਾਬ ਪੁਲਿਸ ਦੇ ਕੁਝ ਮੁਲਾਜ਼ਮ ਦਾ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਕੁਝ ਮੁਲਾਜ਼ਮਾਂ ਦੇ ਦਿਲਾਂ ਦੇ ਵਿੱਚ ਇਹ ਤਾਂ ਨਹੀਂ ਆ ਗਿਆ ਕਿ ਉਹ ਜੋ ਮਰਜ਼ੀ ਕਰ ਸਕਦੇ ਨੇ। ਇਹਦੇ ਆਧਾਰ ਦੇ ਉੱਤੇ ਜੇ ਇੱਕ ਕਰਨਲ ਦੀ ਇਸ ਤਰੀਕੇ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਹੋ ਸਕਦੀ ਹੈ, ਉਹਦੀ ਸੁਣਵਾਈ ਨਹੀਂ ਹੋ ਰਹੀ। ਉਹਦੀ ਵਾਈਫ ਦੇ ਵੱਲੋਂ ਦੱਸਿਆ ਗਿਆ ਕਿ FIR ਨਹੀਂ ਕਈ ਘੰਟੇ ਦਾ ਪੁਲਿਸ ਦੇ ਵੱਲੋਂ ਦਰਜ ਕੀਤੀ ਗਈ, ਪ੍ਰੈਸ਼ਰ ਬਣਾਉਣ ਤੋਂ ਬਾਅਦ ਇਹ FIR ਦਰਜ ਕੀਤੀ ਗਈ ਹੈ। ਮਤਲਬ ਹੁਣ ਸਵਾਲ ਇਹ ਉੱਠ ਰਹੇ ਨੇ ਕਿ ਜੇ ਇੱਕ ਕਰਨਲ ਦੀ ਨਹੀਂ ਸੁਣੀ ਜਾ ਰਹੀ, ਕਰਨਲ ਦੇ ਨਾਲ ਇਸ ਤਰੀਕੇ ਦਾ ਧੱਕਾ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ, ਤੇ ਆਮ ਬੰਦੇ ਦੀ ਸੁਣੇਗਾ ਕੌਣ? ਸੋ ਇਸ ਤੋਂ ਬਾਅਦ ਹੁਣ ਸਖਤ ਐਕਸ਼ਨ ਲੈਂਦਿਆਂ ਪ੍ਰੈਸ਼ਰ ਪਰਿਵਾਰ ਦਾ ਸੀ, ਪ੍ਰੈਸ਼ਰ ਮੀਡੀਆ ਦਾ ਪਿਆ। ਮੀਡੀਆ ਨੇ ਇਸ ਖਬਰ ਨੂੰ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਇਹਦੀ ਕਵਰੇਜ ਕੀਤੀ ਔਰ ਸੱਚ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ ਗਈ। ਉਸ ਤੋਂ ਬਾਅਦ ਆਰਮੀ ਦਾ ਵੀ ਪ੍ਰੈਸ਼ਰ ਸੀ। ਉਸ ਤੋਂ ਬਾਅਦ ਪਰਚਾ ਦਰਜ ਕੀਤਾ ਗਿਆ, ਮਾਮਲਾ ਦਰਜ ਕੀਤਾ ਗਿਆ, 12 ਦੇ 12 ਪੁਲਿਸ ਮੁਲਾਜ਼ਮਾਂ ਨੂੰ ਮੁਅੱਤਲ ਕਰ ਦਿੱਤਾ ਗਿਆ, ਜਿਹਦੇ ਵਿੱਚ SSP doctor Nanak Singh ਉਹਨਾਂ ਦੇ ਵੱਲੋਂ ਕੱਲ ਜਾਣਕਾਰੀ ਦਿੱਤੀ ਗਈ। ਪਟਿਆਲਾ ਦੇ SSP ਨੇ, ਉਹਨਾਂ ਦੇ ਵੱਲੋਂ ਜਾਣਕਾਰੀ ਦਿੰਦਿਆਂ ਉਹਨਾਂ ਨੇ ਦੱਸਿਆ ਕਿ 4 ਇੰਸਪੈਕਟਰਾਂ ਸਮੇਤ 12 ਪੁਲਿਸ ਮੁਲਾਜ਼ਮਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਔਰ ਉਹਨਾਂ ਨੇ ਆਪਣੀ ਗਲਤੀ ਵੀ ਮੰਨ ਲਈ ਹੈ 12 ਨੇ ਕਿ ਹਾਂ ਇਹ ਹੋਇਆ ਹੈ, ਅਸੀਂ ਉਹਦੇ ਲਈ ਗਲਤੀ ਮੰਨਦੇ ਹਾਂ। ਔਰ ਮੁਅੱਤਲ ਮੁਲਾਜ਼ਮਾਂ ਦੇ ਵਿੱਚ 4 ਇੰਸਪੈਕਟਰ ਨੇ ਔਰ ਬਾਕੀ ਪੁਲਿਸ ਮੁਲਾਜ਼ਮ ਨੇ ਔਰ ਸਾਰਿਆਂ ਦੇ ਵੱਲੋਂ ਇਹ ਗਲਤੀ ਵੀ ਮੰਨ ਲਈ ਗਈ ਔਰ ਉਹਨਾਂ ਨੇ ਕਿਹਾ ਕਿ ਅਸੀਂ ਇਹ ਗਲਤੀ ਹੋਈ ਹੈ ਸਾਡੇ ਤੋਂ ਔਰ ਭਵਿੱਖ ਦੇ ਵਿੱਚ ਅਸੀਂ ਐਸੀ ਗਲਤੀ ਨਹੀਂ ਕਰਾਂਗੇ। ਪਰ ਇਸ ਮਾਮਲੇ ਦੇ ਵਿੱਚ ਹੁਣ ਸਵਾਲ ਕਈ ਤਰੀਕੇ ਦੇ ਉੱਠ ਰਹੇ ਨੇ, FIR ਦੇ ਉੱਪਰ ਵੀ ਸਵਾਲ ਕਈ ਉੱਠ ਰਹੇ ਨੇ, ਕਿਉਂਕਿ FIR ਦੇ ਵਿੱਚ ਜੋ ਕੁਝ ਲਿਖਿਆ ਗਿਆ ਉਸ ਨੂੰ ਲੈ ਕੇ ਪਰਿਵਾਰ ਵੀ ਨਾਮ ਨਹੀਂ ਦਰਜ ਕੀਤਾ ਗਿਆ ਕਿਸੇ ਦਾ ਵੀ।
ਬਾਈ ਨੇਮ ਨਹੀਂ ਹੈ FIR, ਉਸ ਨੂੰ ਲੈ ਕੇ ਸਵਾਲ ਉੱਠ ਰਹੇ ਨੇ। ਔਰ ਉਹਦੇ ਵਿੱਚ FIR ਦੇ ਵਿੱਚ ਜੋ ਬਿਆਨਾਂ ਦੇ ਆਧਾਰ ਦੇ ਉੱਤੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਵਿਅਕਤੀਆਂ ਦੇ ਵੱਲੋਂ ਕਰਨਲ ਔਰ ਉਹਦੇ ਬੇਟੇ ਦੇ ਨੇ ਸ਼ਰਾਬ ਪੀਤੀ ਹੋਈ ਸੀ ਔਰ ਉਹਨਾਂ ਦੀ ਪੀਤੀ ਹੋਈ ਸ਼ਰਾਬ ਦੇ ਕਰਕੇ ਇਹ ਸਾਰਾ ਮਾਮਲਾ ਜਿਹੜਾ ਉਹ ਹੋਇਆ। ਇਹ ਦਿਖਾਉਣ ਦੀ FIR ਦੇ ਵਿੱਚ ਕੋਸ਼ਿਸ਼ ਕੀਤੀ ਗਈ ਹੈ, ਜਿਸ ਦੇ ਕਰਕੇ ਹੁਣ ਮਾਮਲਾ ਫਿਰ ਤੋਂ ਭਖਦਾ ਨਜ਼ਰ ਆ ਰਿਹਾ ਹੈ ਕਿ 12 ਦੇ 12 ਪੁਲਿਸ ਮੁਲਾਜ਼ਮਾਂ ਨੂੰ ਜੇ ਤੁਸੀਂ ਮੁਅੱਤਲ ਕਰ ਦਿੱਤਾ ਹੈ ਤੇ ਤੁਹਾਨੂੰ ਉਹਨਾਂ ਦੇ ਨਾਮ ਨਹੀਂ ਪਤਾ, ਉਹਨਾਂ ਦੇ ਬਾਈ ਨੇਮ ਕਿਉਂ ਨਹੀਂ ਇਹ FIR ਹੋਈ ਹੈ। ਸੋ ਕਈ ਤਰੀਕੇ ਦੇ ਸਵਾਲ ਜਿਹੜੇ ਹੁਣ, ਪਰ ਹੁਣ ਦੇਖਣਾ ਹੋਏਗਾ ਕਿ ਇਸ ਦੇ ਵਿੱਚ ਵੀ ਕੀ ਆਉਣ ਵਾਲੇ ਟਾਈਮ ਦੇ ਵਿੱਚ ਫੈਸਲਾ ਜਿਹੜਾ ਉਹ ਲਿਆ ਜਾਂਦਾ ਹੈ। ਔਰ ਭਰਤੀ ਮੁਹਿੰਮ ਦਾ ਆਪਾਂ ਜ਼ਿਕਰ ਕੀਤਾ ਕਿ ਭਰਤੀ ਮੁਹਿੰਮ ਅੱਜ ਤੋਂ ਸ਼ੁਰੂ ਹੋ ਰਹੀ ਹੈ ਔਰ ਇਸ ਭਰਤੀ ਮੁਹਿੰਮ ਦੇ ਨੂੰ ਹੁਲਾਰਾ ਕਿੱਦਾਂ ਦਾ ਮਿਲਦਾ ਹੈ, ਉਹ ਦੇਖਣਾ ਹੋਏਗਾ। ਇੱਕ ਖਬਰ ਕ੍ਰਿਕਟ ਦੇ ਨਾਲ ਜੁੜੀ ਹੋਈ ਰਹੀ ਹੈ। ਦਰਅਸਲ IPL ਸ਼ੁਰੂ ਹੋ ਰਿਹਾ 22 ਮਾਰਚ ਨੂੰ, ਉਹਦਾ ਹੁਣ ਕਰੇਜ਼ ਤੁਸੀਂ ਦੇਖ ਸਕਦੇ ਹੋ ਸੋਸ਼ਲ ਮੀਡੀਆ ਦੇ ਉੱਪਰ। ਜਿੰਨੀਆਂ ਵੀ ਟੀਮਸ ਨੇ, ਉਹਨਾਂ ਦੇ ਵੱਲੋਂ ਆਪਣੇ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਕਈ ਤਰੀਕੇ ਦੀਆਂ ਰੀਲਸ ਬਣਾ ਬਣਾ ਕੇ ਪਾਈਆਂ ਜਾ ਰਹੀਆਂ ਨੇ। ਪਲੇਅਰਸ ਨੂੰ ਇੰਟਰੋਡਿਊਸ ਕੀਤਾ ਜਾ ਰਿਹਾ, ਜਿਹੜੀ ਜਿਹੜੀ ਟੀਮ ਦੇ ਨਾਲ ਨਵੇਂ ਪਲੇਅਰ ਜੁੜੇ ਨੇ, ਉਹਨਾਂ ਨੂੰ ਇੰਟਰੋਡਿਊਸ ਕੀਤਾ ਜਾ ਰਿਹਾ। ਔਰ ਲਖਨਊ ਸੁਪਰ ਜਾਇੰਟਸ ਦੀ ਪੂਰੀ ਦੀ ਪੂਰੀ ਟੀਮ ਔਰ ਉਹਨਾਂ ਦੇ ਜਿਹੜੇ ਓਨਰ ਨੇ ਬੀਤੇ ਕੱਲ CM ਯੋਗੀ ਅਦਿੱਤਿਆਨਾਥ ਨੂੰ ਮਿਲੇ ਔਰ ਉਹ ਵੀਡੀਓ ਬੜੀ ਵਾਇਰਲ ਹੋ ਰਹੀ ਹੈ। ਪੂਰੀ ਦੀ ਪੂਰੀ ਟੀਮ ਜਾ ਕੇ ਯੋਗੀ ਅਦਿੱਤਿਆਨਾਥ ਦੇ ਨਾਲ ਮਿਲੀ ਹੈ ਔਰ ਉਹ ਯੋਗੀ ਅਦਿੱਤਿਆਨਾਥ ਨੇ ਉਹਨਾਂ ਨੂੰ ਬੈਸਟ ਵਿਸ਼ੇਸ ਦਿੱਤੀਆਂ ਨੇ ਕਿ ਅਸੀਂ ਚਾਹੁੰਦੇ ਹਾਂ ਕਿ ਇਸ ਵਾਰ ਲਖਨਊ ਜਾਇੰਟਸ ਇਸ ਟੂਰਨਾਮੈਂਟ ਨੂੰ ਜਿੱਤੇ। ਔਰ IPL ਦੇ ਨਾਲ ਜੁੜੀ ਖਬਰ ਇਹ ਰਹੀ ਹੈ ਕਿ ਪਾਕਿਸਤਾਨੀ ਟੀਮ ਨੂੰ, ਪਾਕਿਸਤਾਨ ਦੇ ਬੋਰਡ ਨੂੰ, ਪਾਕਿਸਤਾਨੀ ਕ੍ਰਿਕਟ ਸਟੇਡੀਅਮਸ ਨੂੰ, ਪਾਕਿਸਤਾਨ ਦੇ ਵਿੱਚ ਹੋਣ ਵਾਲੀ ICC champions trophy ਨੂੰ, ਮਤਲਬ ਹਰੇਕ ਪਾਸਿਓਂ ਭਾਰਤੀ ਟੀਮ ਦੇ ਵੱਲੋਂ, ਭਾਰਤ ਦੇ ਵੱਲੋਂ ਝਟਕੇ ਤੇ ਝਟਕੇ ਪਿਛਲੇ ਟਾਈਮ ਦੇ ਵਿੱਚ ਦਿੱਤੇ ਗਏ ਨੇ। ਸੋ ਇੱਕ ਝਟਕਾ ਹੋਰ ਦਿੱਤਾ। ਇਹ ਝਟਕਾ ਦਰਅਸਲ ਭਾਰਤ ਨੇ ਨਹੀਂ ਦਿੱਤਾ, ਇਹ ਕ੍ਰਿਕਟ ਪਲੇਅਰ ਨੇ ਦੇ ਦਿੱਤਾ ਹੈ। ਕ੍ਰਿਕਟ ਪਲੇਅਰ ਨੇ ਸਾਊਥ ਅਫਰੀਕਾ ਦੇ ਆਲਰਾਊਂਡਰ ਕੋਰਬਿਨ ਬੋਸ਼, ਉਹਨਾਂ ਨੂੰ PSL, Pakistan super league ਦੇ ਲਈ ਵੀ ਉਹਨਾਂ ਨੂੰ ਖਰੀਦਿਆ ਗਿਆ ਸੀ 50 ਲੱਖ ਰੁਪਏ ਦੇ ਵਿੱਚ ਔਰ IPL ਦੇ ਵਿੱਚ ਵੀ ਉਹਨਾਂ ਨੂੰ ਖਰੀਦਿਆ ਗਿਆ ਸੀ, ਪਰ ਉਹਨਾਂ ਨੇ ਹੁਣ IPL ਖੇਡਣ ਦੇ ਉੱਤੇ ਮੋਹਰ ਲਗਾ ਦਿੱਤੀ ਆ। ਮਤਲਬ 50 ਲੱਖ ਰੁਪਏ ਦੇ ਵਿੱਚ ਉਧਰ ਖਰੀਦਿਆ ਗਿਆ ਸੀ, 50 ਲੱਖ ਰੁਪਏ ਦੇ ਵਿੱਚ ਹੀ ਵਾਸ਼ ਨੂੰ, ਕਾਰਬਿਨ ਵਾਸ਼ ਨੂੰ, ਸਾਊਥ ਅਫਰੀਕਨ ਆਲਰਾਊਂਡਰ ਨੇ, ਇਹਨਾਂ ਨੂੰ ਮੁੰਬਈ ਇੰਡੀਅਨ ਨੇ ਖਰੀਦਿਆ ਸੀ। ਔਰ ਹੁਣ ਵਾਸ਼ ਨੇ ਕਿਹਾ ਹੈ ਕਿ ਉਹ PSL ਨਹੀਂ ਖੇਡਣਗੇ, IPL ਖੇਡਣਗੇ। ਉਹ IPL ਖੇਡਣ ਦੇ ਲਈ ਆ ਰਹੇ ਨੇ। ਉਹ ਇਸ ਕਰਕੇ ਪਾਕਿਸਤਾਨੀ ਕ੍ਰਿਕਟ ਬੋਰਡ ਉਹਨਾਂ ਤੋਂ ਨਾਰਾਜ਼ ਹੋ ਗਿਆ। ਉਹਨਾਂ ਨੂੰ ਲੀਗਲ ਨੋਟਿਸ ਵੀ ਭੇਜਿਆ ਹੈ ਕਾਰਬਿਨ ਵਾਸ਼ ਨੂੰ। ਔਰ ਹੁਣ ਪੂਰੀ ਦੁਨੀਆ ਦੇ ਵਿੱਚ ਇਹ ਚਰਚਾ ਚੱਲ ਰਹੀ ਹੈ ਕਿ ਜਦੋਂ ਕਿਸੇ ਦੇ ਸਾਹਮਣੇ ਆਪਸ਼ਨਾਂ, ਦੋ ਆਪਸ਼ਨਸ ਹੋਣ, IPL ਵਰਗੀ ਜਿਹੜੀ ਵਰਲਡ ਦੇ ਵਿੱਚ ਦੇਖੀ ਜਾਣ ਵਾਲੀ ਲੀਗ ਹੈ ਔਰ ਇੱਕ ਪਾਸੇ PSL, ਜਿਹਨੂੰ ਸ਼ਾਇਦ ਪਾਕਿਸਤਾਨੀ ਵੀ ਪੂਰੇ ਤਰੀਕੇ ਦੇ ਨਾਲ ਨਾ ਦੇਖ ਰਹੇ ਹੋਣ, ਉਸ ਲੀਗ ਨੂੰ ਛੱਡ ਕੇ IPL ਦੇ ਵਿੱਚ ਆਣਾ, ਇਹ ਕਾਰਬਿਨ ਵਾਸ਼ ਦਾ ਇੱਕ ਵਧੀਆ ਫੈਸਲਾ ਹੈ। ਨੰਬਰ 2, ਜਦੋਂ ਉਹ ਕਾਰਬਿਨ ਵਾਸ਼ PSL ਖੇਡਣਗੇ ਤੇ ਉਹਨਾਂ ਨੂੰ 50 ਲੱਖ ਹੀ ਮਿਲੇਗਾ। ਜੇ ਕਾਰਬਿਨ ਵਾਸ਼ ਹੁਣ ਮੁੰਬਈ ਇੰਡੀਅਨ ਦੇ ਵੱਲੋਂ ਖੇਡਣਗੇ, ਜੇ 14 ਦੇ 14 ਮੈਚ ਉਹ ਖੇਡਦੇ ਨੇ, 50 ਲੱਖ ਰੁਪਏ ਦੇ ਵਿੱਚ ਤਾਂ ਉਹਨਾਂ ਨੂੰ ਖਰੀਦਿਆ ਗਿਆ, 50 ਲੱਖ ਉਹ ਮਿਲੇਗਾ ਔਰ ਉਸ ਦੇ ਨਾਲ ਜੇ 14 ਦੇ 14 ਮੈਚ ਉਹ ਖੇਡਣਗੇ ਤੇ ਨਾਲ ਉਹਨਾਂ ਨੂੰ 1 ਕਰੋੜ 5 ਲੱਖ ਰੁਪਈਆ ਮੈਚ ਖੇਡਣ ਦਾ ਹੋਰ ਤੋਂ ਮਿਲੇਗਾ। ਸੋ ਇਸ ਕਰਕੇ ਕਾਰਬਿਨ ਵਾਸ਼ ਚਾਹੁੰਦੇ ਹੋਣਗੇ ਕਿ ਉਹਨਾਂ ਨੂੰ ਹੋਰ ਐਕਸਪੋਜ਼ਰ ਮਿਲੇ, ਪੂਰੀ ਦੁਨੀਆ ਉਹਨਾਂ ਦੇ ਟੈਲੈਂਟ ਨੂੰ ਦੇਖੇ ਔਰ ਨੰਬਰ 2 ਪੈਸੇ ਦੇ ਤੌਰ ਦੇ ਉੱਤੇ ਵੀ ਉਹ IPL ਦੇ ਵਿੱਚ ਆਉਣਾ ਚਾਹੁੰਦੇ ਹੋਣਗੇ ਬਿਲਕੁਲ, ਕਿਉਂਕਿ IPL ਬਹੁਤ ਖੁੱਲ੍ਹਾ ਪੈਸਾ ਦਿੰਦਾ। ਸੋ ਪਾਕਿਸਤਾਨੀ ਲੀਗ ਇਸ ਵਾਰ ਇੱਕ ਵਾਰ ਫਿਰ ਤੋਂ, ਪਾਕਿਸਤਾਨ ਸੁਪਰ ਲੀਗ ਜਿਹੜੀ ਹੈ ਇੱਕ ਵਾਰ ਫਿਰ ਤੋਂ ਟਰੋਲ ਹੋ ਰਹੀ ਹੈ ਕਿ IPL ਦਾ ਮੁਕਾਬਲਾ PSL ਨਹੀਂ ਕਰ ਸਕਦੀ ਔਰ ਇਸੇ ਕਰਕੇ ਪਲੇਅਰ PSL ਨੂੰ ਛੱਡ ਕੇ IPL ਖੇਡਣ ਦੇ ਲਈ ਵੱਧ ਆਉਣਾ ਚਾਹੁੰਦੇ ਨੇ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ Bill TV UK ਦੇ ਨਾਲ। ਧੰਨਵਾਦ।